ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੇ ਪਿੰਡ ਬਖੋਪੀਰ ਦੇ ਵਿੱਚ ਮੌਜੂਦ ਹੈ, ਜਿੱਥੇ ਅੱਜ ਅ, ਸੀਵਰੇਜ ਪਾਈਪਾਂ ਦੇ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ। ਮੈਡਮ, ਕੀ ਕਹਿਣਾ ਚਾਹੋਗੇ? ਗਰਾਊਂਡ ਲੈਵਲ ਦੀ ਗੱਲ ਹੋਈ ਸੀ ਤਾਂ ਕੰਮ ਸ਼ੁਰੂ ਹੋ ਗਿਆ।
ਅ, ਬਿਲਕੁਲ, ਅ, ਦੇਖੋ, ਜਿਹੜੀਆਂ ਪਬਲਿਕ ਦੀਆਂ ਸਮੱਸਿਆਵਾਂ ਨੇ ਹਨਾ, ਅ, ਚਾਹੇ ਛੋਟੀ ਹੈ ਚਾਹੇ ਵੱਡੀ ਹੈ, ਸੋ ਉਹਨਾਂ ਦੇ ਲਈ ਉਹ ਸਮੱਸਿਆ ਬਹੁਤ ਵੱਡੀ ਹੁੰਦੀ ਹੈ। ਸੋ ਸਾਡਾ ਫਰਜ਼ ਹੈ ਔਰ ਡਿਊਟੀ ਹੈ ਕਿ ਜਿਹੜੀ ਲੋਕਾਂ ਨੇ ਮੈਨੂੰ ਸੇਵਾ ਦਿੱਤੀ ਹੈ ਔਰ ਉਹ ਸੇਵਾ ਨੂੰ ਬਖੂਬੀ ਨਿਭਾਉਣ ਦੇ ਲਈ ਜਿਹੜੀ ਮੈਂ ਵਚਨਬੱਧ ਹਾਂ। ਅਸੀਂ ਮੈਂ ਮੇਰੇ ਨਾਲ ਵੀਡੀਓ ਬਲਾਕ ਦੇ ਸਾਡੇ ਜਿਹੜੇ ਅਫਸਰ ਨੇ, ਮੁਲਾਜ਼ਮ ਨੇ, ਉਹਨਾਂ ਨੂੰ ਨਾਲ ਲੈ ਕੇ ਅਸੀਂ ਇਹਦਾ ਸਮੱਸਿਆ ਦਾ ਜਿਹੜਾ ਹੱਲ ਕਰਦੇ ਹੋਏ ਤਕਰੀਬਨ ਦੋ ਲੱਖ ਦਾ ਹੈਗਾ, ਹਾਂ, ਦੋ ਢਾਈ ਲੱਖ ਦੇ ਵਿੱਚ ਜਿਹੜਾ ਇਹਨਾਂ ਦਾ ਐਸਟੀਮੇਟ ਆ, ਢਾਈ ਲੱਖ ਜੇ ਪੰਜ ਲੱਖ ਜੇ ਕੋਈ ਦਿੱਕਤ ਨਹੀਂ ਹੈਗੀ। ਦੇਖੋ, ਮੈਨੂੰ ਤਾਂ ਨਹੀਂ ਲੱਗਦਾ ਕਿ ਕੋਈ ਕਹਿੰਦਾ ਹੋਊ ਕਿ ਕੰਮ ਨਹੀਂ ਹੁੰਦੇ। ਇਹ ਕੋਈ ਆਪੋਜੀਸ਼ਨ ਵਾਲੇ ਕਹੀ ਜਾਂਦੇ ਹੁਣ ਤਾਂ ਕਹੀ ਜਾਂਦੇ ਹੁਣ, ਪਰ ਆ ਪਬਲਿਕ ਖੜੀ ਹੈ। ਅਜੇ ਜਿੰਨਾ ਦੋ ਸਾਲ ਵੀ ਪੂਰੇ ਨਹੀਂ ਹੋਏ ਹੈਗੇ ਸਰਕਾਰ ਨੂੰ, ਔਰ ਜਿੰਨੇ ਕੰਮ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿੱਚ, ਉਹਨਾਂ ਦੀ ਅਗਵਾਈ ਦੇ ਵਿੱਚ ਜਿੰਨੇ ਕੰਮ ਅੱਜ ਸਰਕਾਰ ਨੇ ਔਰ ਜਿੰਨੇ ਵਾਅਦੇ ਸਰਕਾਰ ਨੇ ਪੂਰੇ ਕੀਤੇ ਨੇ, ਅੱਜ ਤੱਕ ਨਾ ਕਦੇ ਹੋਏ ਨੇ ਤੇ ਨਾ।
ਇਸ ਚੀਜ਼ ਨੂੰ ਪ੍ਰਤੱਖ ਕਰਕੇ ਦਿਖਾਇਆ ਮੈਡਮ ਨਰਿੰਦਰ ਕੌਰ ਭਰਾਜ ਜੀ, ਜਿੱਥੇ ਇਹ ਸਾਡੇ ਇਲਾਕੇ ਦੀ ਧੀ ਹੈ ਤੇ ਉੱਥੇ ਇੱਕ ਪੜ੍ਹੇ ਲਿਖੇ ਬਹੁਤ ਸੁਲਝੇ ਹੋਏ ਇਨਸਾਨ ਨੇ। ਦੇਖੋ, ਵੱਡੀ ਗੱਲ ਤਾਂ ਇਹ ਹੁੰਦੀ ਕਿ ਲੀਡਰਾਂ ਦੇ ਮਗਰ ਜਾਓ ਜੀ, ਮੰਗ ਪੱਤਰ ਲੈ ਕੇ ਜਾਓ। ਇਹ ਮੰਗ ਪੱਤਰ ਵਾਲੀ ਗਵਰਨਮੈਂਟ ਨਹੀਂ। ਇਹ ਚੀਜ਼ ਦਾ ਪ੍ਰਮਾਣ ਹੈ ਕਿ ਮੈਮ ਨੂੰ ਇੱਕ ਅਸੀਂ ਕਾਲ ਕਰੀ ਤੇ ਇੱਕ ਕਾਲ ਦੇ ਉੱਪਰ ਉਹਨਾਂ ਨੂੰ ਏਰੀਆ ਦੱਸਤਾ ਕਿ ਮੈਮ ਇੰਨੇ ਏਰੀਏ 'ਚ ਦਿੱਕਤ ਹੈ, ਤੇ ਨਾਲ ਦੀ ਨਾਲ ਪੂਰਾ ਜਿਹੜਾ ਸਾਡਾ ਅ, ਅਮਲਾ ਕਰਮਚਾਰੀ ਅਧਿਕਾਰੀ ਸੀਗੇ ਉਹ ਆਏ। ਦੋ ਦਿਨਾਂ ਦੇ ਵਿੱਚ ਸਾਡੀ ਪੂਰੀ ਮੇਅਰਮੈਂਟ ਹੁੰਦੀ ਹੈ ਤੇ ਤੀਜੇ ਦਿਨ ਮੈਮ ਵੱਲੋਂ ਲਾਸਟ ਕਾਲ ਆ ਗਈ ਕਿ ਜਿਹੜਾ ਤੁਹਾਡਾ ਨਾਲਾ ਹੈ ਉਹ ਦੋ ਢਾਈ ਲੱਖ ਰੁਪਏ ਦਾ ਪ੍ਰੋਜੈਕਟ ਜਿਹੜਾ ਪਾਸ ਹੋ ਗਿਆ।
ਤਾਂ ਲਗਾਤਾਰ ਸੂਬੇ ਭਰ ਦੇ ਵਿੱਚ ਜਿੱਥੇ ਵਿਕਾਸ ਕਾਰਜਾਂ ਦੇ ਕੰਮਾਂ ਦੀ ਸ਼ੁਰੂਆਤ ਹੋ ਰਹੀ ਹੈ, ਤਾਂ ਦੂਜੇ ਪਾਸੇ ਗਰਾਊਂਡ ਲੈਵਲ ਤੇ ਵੀ ਜਿਹੜੀ ਕੰਮ ਦੀ ਸ਼ੁਰੂਆਤ ਹੋ ਰਹੀ ਹੈ। ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੇ ਪਿੰਡ ਬਖੋਪੀਰ ਦੇ ਵਿੱਚ ਮੌਜੂਦ ਹੈ, ਜਿੱਥੇ ਅੱਜ ਅ, ਸੀਵਰੇਜ ਪਾਈਪਾਂ ਦੇ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ। ਮੈਡਮ, ਕੀ ਕਹਿਣਾ ਚਾਹੋਗੇ? ਗਰਾਊਂਡ ਲੈਵਲ ਦੀ ਗੱਲ ਹੋਈ ਸੀ ਤਾਂ ਕੰਮ ਸ਼ੁਰੂ ਹੋ ਗਿਆ।
ਅ, ਬਿਲਕੁਲ, ਅ, ਦੇਖੋ, ਜਿਹੜੀਆਂ ਪਬਲਿਕ ਦੀਆਂ ਸਮੱਸਿਆਵਾਂ ਨੇ ਹਨਾ, ਅ, ਚਾਹੇ ਛੋਟੀ ਹੈ ਚਾਹੇ ਵੱਡੀ ਹੈ, ਸੋ ਉਹਨਾਂ ਦੇ ਲਈ ਉਹ ਸਮੱਸਿਆ ਬਹੁਤ ਵੱਡੀ ਹੁੰਦੀ ਹੈ। ਸੋ ਸਾਡਾ ਫਰਜ਼ ਹੈ ਔਰ ਡਿਊਟੀ ਹੈ ਕਿ ਜਿਹੜੀ ਲੋਕਾਂ ਨੇ ਮੈਨੂੰ ਸੇਵਾ ਦਿੱਤੀ ਹੈ ਔਰ ਉਹ ਸੇਵਾ ਨੂੰ ਬਖੂਬੀ ਨਿਭਾਉਣ ਦੇ ਲਈ ਜਿਹੜੀ ਮੈਂ ਵਚਨਬੱਧ ਹਾਂ। ਸੋ ਇਸੇ ਤਰ੍ਹਾਂ ਬਖੋਪੀਰ ਦੇ ਵਿੱਚ ਮੇਰੇ ਕੋਲ ਜਿਹੜਾ ਮੈਸੇਜ ਆਇਆ ਸੀ ਕਿ ਜਿਹੜੀ ਅ, ਸੀਵਰੇਜ ਦੀ ਜਿਹੜੀ ਦਿੱਕਤ ਆ ਰਹੀ ਹੈ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਜਾ ਰਿਹਾ। ਸੋ ਅਸੀਂ ਮੈਂ ਮੇਰੇ ਨਾਲ ਵੀਡੀਓ ਬਲਾਕ ਦੇ ਸਾਡੇ ਜਿਹੜੇ ਅਫਸਰ ਨੇ, ਮੁਲਾਜ਼ਮ ਨੇ, ਉਹਨਾਂ ਨੂੰ ਨਾਲ ਲੈ ਕੇ ਅਸੀਂ ਇਹਦਾ ਸਮੱਸਿਆ ਦਾ ਜਿਹੜਾ ਹੱਲ ਕਰਦੇ ਹੋਏ ਤਕਰੀਬਨ ਦੋ ਲੱਖ ਦਾ ਹੈਗਾ, ਹਾਂ, ਦੋ ਢਾਈ ਲੱਖ ਦੇ ਵਿੱਚ ਜਿਹੜਾ ਇਹਨਾਂ ਦਾ ਐਸਟੀਮੇਟ ਆ, ਢਾਈ ਲੱਖ ਜੇ ਪੰਜ ਲੱਖ ਜੇ ਕੋਈ ਦਿੱਕਤ ਨਹੀਂ ਹੈਗੀ, ਤਿੰਨ ਲੱਖ ਜੇ। ਸੋ ਇਹ ਜਿਹੜੀ ਮੇਨ ਸਮੱਸਿਆ ਜਿਹੜੀ ਹੈਗੀ ਆ ਕਿ ਉਹ ਜਿਹੜਾ ਪਾਣੀ ਆ ਜਿਹੜਾ ਉਹ ਘਰਾਂ 'ਚ ਨਾ ਵੜੇ, ਸੋ ਉਹਦੀ ਨਿਕਾਸੀ ਦੇ ਲਈ ਜਿਹੜਾ ਅੱਜ ਪਾਈਪਲਾਈਨ ਆ ਜਿਹੜੀ ਉਹਦਾ ਸ਼ੁਰੂਆਤ ਕਰਾਈ ਹੈ, ਤੇ ਜਿਹੜੇ ਪਿੰਡ ਦੇ ਲੋਕ ਨੇ ਤੁਹਾਡੇ ਸਾਹਮਣੇ ਖੜੇ ਨੇ, ਬਾਕੀ ਮੇਰੇ ਤੋਂ ਵੱਧ ਜਿਹੜਾ ਤੁਹਾਨੂੰ ਦੱਸ ਦੇਣਗੇ।
ਤਾਂ ਪਹਿਲਾਂ ਕਿਹਾ ਜਾਂਦਾ ਸੀ ਵੀ ਪਿੰਡਾਂ 'ਚ ਨਹੀਂ ਕੰਮ ਹੁੰਦੇ, ਤਾਂ ਹੁਣ ਪਿੰਡਾਂ 'ਚ ਵੀ ਕੰਮਾਂ ਦੀ ਸ਼ੁਰੂਆਤ।
ਦੇਖੋ, ਮੈਨੂੰ ਤਾਂ ਨਹੀਂ ਲੱਗਦਾ ਕਿ ਕੋਈ ਕਹਿੰਦਾ ਹੋਊ ਕਿ ਕੰਮ ਨਹੀਂ ਹੁੰਦੇ। ਇਹ ਕੋਈ ਆਪੋਜੀਸ਼ਨ ਵਾਲੇ ਕਹੀ ਜਾਂਦੇ ਹੋਣ ਤਾਂ ਕਹੀ ਜਾਂਦੇ ਹੋਣ, ਪਰ ਆ ਪਬਲਿਕ ਖੜੀ ਹੈ। ਅਜੇ ਜਿੰਨਾ ਦੋ ਸਾਲ ਵੀ ਪੂਰੇ ਨਹੀਂ ਹੋਏ ਹੈਗੇ ਸਰਕਾਰ ਨੂੰ, ਔਰ ਜਿੰਨੇ ਕੰਮ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿੱਚ, ਉਹਨਾਂ ਦੀ ਅਗਵਾਈ ਦੇ ਵਿੱਚ ਜਿੰਨੇ ਕੰਮ ਅੱਜ ਸਰਕਾਰ ਨੇ ਔਰ ਜਿੰਨੇ ਵਾਅਦੇ ਸਰਕਾਰ ਨੇ ਪੂਰੇ ਕੀਤੇ ਨੇ, ਅੱਜ ਤੱਕ ਨਾ ਕਦੇ ਹੋਏ ਨੇ ਤੇ ਨਾ ਹੋਣੇ ਨੇ। ਸੋ ਇਹ ਲੋਕਾਂ ਦੀ ਸਰਕਾਰ ਆ, ਲੋਕਾਂ ਦਾ ਦਿੱਤਾ ਹੋਇਆ ਫਤਵਾ, ਜਿਹਦੇ ਕਰਕੇ ਅੱਜ ਅਸੀਂ ਦਿਨ ਰਾਤ ਜਿਹੜੇ ਲੋਕਾਂ ਦੇ ਵਿੱਚ ਜਿਹੜਾ ਵਿਚਰ ਰਹੇ ਹਾਂ।
ਸਹੀ ਹੈ। ਤਾਂ ਹੋਰ ਵੀ ਮੌਜੂਦ ਨੇ। ਭਾਜੀ, ਕਿਸ ਤਰੀਕੇ ਦੇਖਦੇ ਹੋ, ਪਹਿਲਾਂ ਕਹਿੰਦੇ ਸੀ ਪਿੰਡਾਂ 'ਚ ਨਹੀਂ ਕੰਮ ਹੁੰਦੇ, ਤਾਂ ਸਰਕਾਰਾਂ ਹੁਣ ਪਿੰਡਾਂ ਤੋਂ ਲੱਗਦਾ ਚੱਲ ਰਹੀਆਂ ਨੇ।
ਬਿਲਕੁਲ ਜੀ, ਇਸ ਚੀਜ਼ ਨੂੰ ਪ੍ਰਤੱਖ ਕਰਕੇ ਦਿਖਾਇਆ ਮੈਡਮ ਨਰਿੰਦਰ ਕੌਰ ਭਰਾਜ ਜੀ। ਜਿੱਥੇ ਇਹ ਸਾਡੇ ਇਲਾਕੇ ਦੀ ਧੀ ਹੈ ਤੇ ਉੱਥੇ ਇੱਕ ਪੜ੍ਹੇ ਲਿਖੇ ਬਹੁਤ ਸੁਲਝੇ ਹੋਏ ਇਨਸਾਨ ਨੇ। ਦੇਖੋ, ਵੱਡੀ ਗੱਲ ਤਾਂ ਇਹ ਹੁੰਦੀ ਕਿ ਲੀਡਰਾਂ ਦੇ ਮਗਰ ਜਾਓ ਜੀ, ਮੰਗ ਪੱਤਰ ਲੈ ਕੇ ਜਾਓ। ਇਹ ਮੰਗ ਪੱਤਰ ਵਾਲੀ ਗੌਰਮੈਂਟ ਨਹੀਂ, ਇਹ ਚੀਜ਼ ਦਾ ਪ੍ਰਮਾਣ ਹੈ ਕਿ ਮੈਮ ਨੂੰ ਇੱਕ ਅਸੀਂ ਕਾਲ ਕਰੀ ਤੇ ਇੱਕ ਕਾਲ ਦੇ ਉੱਪਰ ਉਹਨਾਂ ਨੂੰ ਏਰੀਆ ਦੱਸਤਾ ਕਿ ਮੈਮ ਇੰਨੇ ਏਰੀਏ 'ਚ ਦਿੱਕਤ ਹੈ, ਤੇ ਨਾਲ ਦੀ ਨਾਲ ਪੂਰਾ ਜਿਹੜਾ ਸਾਡਾ ਅਮਲਾ, ਕਰਮਚਾਰੀ, ਅਧਿਕਾਰੀ ਸੀਗੇ ਉਹ ਆਏ। ਦੋ ਦਿਨਾਂ ਦੇ ਵਿੱਚ ਸਾਡੀ ਪੂਰੀ ਮੇਅਰਮੈਂਟ ਹੁੰਦੀ ਹੈ ਤੇ ਤੀਜੇ ਦਿਨ ਮੈਮ ਵੱਲੋਂ ਲਾਸਟ ਕਾਲ ਆ ਗਈ ਕਿ ਜਿਹੜਾ ਤੁਹਾਡਾ ਨਾਲਾ ਹੈ ਉਹ ਦੋ ਢਾਈ ਲੱਖ ਰੁਪਏ ਦਾ ਪ੍ਰੋਜੈਕਟ ਜਿਹੜਾ ਪਾਸ ਹੋ ਗਿਆ। ਤੇ ਅੱਜ ਮੈਡਮ ਆਪਣੇ ਮੁਬਾਰਕ ਹੱਥਾਂ ਦੇ ਨਾਲ ਪੂਰੀ ਟੀਮ ਦੇ ਨਾਲ ਆਏ ਨੇ। ਸੋ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਨਰਿੰਦਰ ਕੌਰ ਭਰਾਜ ਜੀ ਮੈਡਮ ਦਾ ਤੇ ਪੂਰੀ ਟੀਮ ਦਾ ਪਹਿਲਾਂ ਸਵਾਗਤ ਵੀ ਕਰਦੇ ਹਾਂ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਦੇ ਮੁਬਾਰਕ ਹੱਥਾਂ ਨਾਲ ਜਿਹੜਾ ਅੱਜ ਇਹ ਪਹਿਲਾ ਕੰਮ ਹੋਣ ਲੱਗਿਆ। ਤੇ ਬਹੁਤ ਸਾਰੇ ਹੋਰ ਸਮਾਜਿਕ ਸਾਡੇ ਮੁੱਦੇ ਨੇ ਜਿਨ੍ਹਾਂ ਬਾਰੇ ਅਸੀਂ ਗੱਲਬਾਤ ਕਰਾਂਗੇ ਤੇ ਆਸ ਕਰਦੇ ਹਾਂ ਕਿ ਮੈਡਮ ਜਦੋਂ ਮੈਂ ਅਸੀਂ ਇਹਨਾਂ ਨੂੰ ਚੁਣ ਕੇ ਭੇਜਿਆ, ਸਾਡੇ ਇਲਾਕੇ ਦੀ, ਇਸ ਪਿੰਡ ਦੀ ਬਹੁਤ ਅੱਛੀ ਨੁਮਾਇੰਦਗੀ ਕਰ ਰਹੇ ਨੇ ਤੇ ਭਵਿੱਖ ਦੇ ਵਿੱਚ ਅਸੀਂ ਜਿਹੜਾ ਪੰਜਾਬ ਦਾ ਭਵਿੱਖ ਆ ਉਹਨੂੰ ਬੈਟਰ ਸਮਝ ਸਕਦੇ ਹਾਂ, ਸਾਡੇ ਹਲਕੇ ਨੂੰ ਵਧੀਆ ਸਮਝ ਸਕਦੇ ਹਾਂ, ਕਿਉਂਕਿ ਜਦੋਂ ਸਾਡੇ ਕੋਲੇ ਇੰਨੇ ਵਧੀਆ ਯੰਗ ਸੂਝਵਾਨ ਲੀਡਰ ਨੇ ਤੇ ਸਾਡੇ ਨਿੱਕੇ ਮੋਟੇ ਕੰਮ ਕਿਉਂ ਨਹੀਂ ਹੋਣਗੇ। ਸੋ ਮੈਮ ਨੇ ਇਸ ਕੰਮ ਨੂੰ ਕੋਈ ਰਾਜਨੀਤਿਕ ਸ਼ੋਅ ਦੇਣ ਲਈ ਨਹੀਂ ਕੀਤਾ, ਬਟ ਇੱਕ ਕਾਲ ਦੇ ਉੱਪਰ ਐਡੇ ਵੱਡੇ ਪ੍ਰੋਜੈਕਟ ਨੂੰ ਪ੍ਰਮਾਣ ਕਰਨਾ ਬਹੁਤ ਵੱਡੀ ਆਪਣੇ ਆਪ ਵਿੱਚ ਇੱਕ ਮਿਸਾਲ ਆ। ਸੋ ਸਾਰੇ ਨਗਰ ਨਿਵਾਸੀ ਅਸੀਂ ਮੈਡਮ ਦੇ ਹਾਰਟਲੀ ਬਹੁਤ ਧੰਨਵਾਦੀ ਹਾਂ ਕਿ ਸਾਡੇ ਨਿੱਕੇ ਸੱਦੇ ਤੇ ਮੈਡਮ ਨੇ ਆ ਕੇ ਬਹੁਤ ਸਾਰੇ ਵਧੀਆ ਪ੍ਰੋਜੈਕਟ ਨੂੰ ਅੱਜ ਮੁਬਾਰਕ ਹੱਥਾਂ ਦੇ ਨਾਲ ਸ਼ੁਰੂ ਕੀਤਾ।
ਸਹੀ ਹੈ। ਤਾਂ ਜਿੱਥੇ ਕਿਹਾ ਜਾਂਦਾ ਸੀ ਕਿ ਸਰਕਾਰਾਂ ਨੇ ਤਾਂ ਪਿੰਡਾਂ ਤੋਂ ਚੱਲਣਗੀਆਂ, ਤਾਂ ਇੱਕ ਫੋਨ ਕਾਲ ਤੋਂ ਬਾਅਦ ਜਿਹੜਾ ਇਹ ਕੰਮ ਦੀ ਸ਼ੁਰੂਆਤ ਵੀ ਪਿੰਡ ਬਾਖੋਪੀਰ ਦੇ ਵਿੱਚ ਹੋ ਚੁੱਕੀ ਹੈ। The punjab first ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।